ਉਹਨਾਂ ਨੂੰ ਜਸਟ ਫੀਵਰ ਸੀਗਾ, ਪਰਸੋਂ ਐਡਮਿਟ ਕਰਵਾਇਆ ਸੀ। ਇੱਥੇ ਹੀ ਕੋਈ ਲੜਕਾ ਲੱਗਿਆ, ਉਹਨਾਂ ਨੂੰ ਫੋਨ ਕਰਕੇ ਤੇ ਐਡਮਿਟ ਕਰਾਉਣ ਤੋਂ ਬਾਅਦ ਅ, ਆਯੁਸ਼ਮਾਨ ਕਾਰਡ ਵਗੈਰਾ ਔਨ ਕਰਵਾਇਆ। ਔਨ ਕਰਵਾਉਣ ਤੋਂ ਬਾਅਦ ਰਿਪੋਰਟਾਂ ਕਰਾਈਆਂ ਤੇ ਨਾਰਮਲ ਇਨਫੈਕਸ਼ਨ ਆਈ ਸੀ।
ਤਾਂ ਫਿਰ ਉੱਥੋਂ ਜੀ ਉਂਗਲਾਂ ਨਾਲ ਇਸ਼ਾਰਾ ਕਰ ਦਿੰਦੇ ਜੀ, ਦੋ ਮਿੰਟ, ਪੰਜ ਮਿੰਟ, ਦੋ ਤਿੰਨ ਵਾਰੀ ਜਾ ਕੇ ਆਇਆ ਜੀ, ਕੋਈ ਨਹੀਂ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਜੀ। ਕੋਈ nurse ਨਹੀਂ ਲੱਭੀ, ਕੋਈ ਡਾਕਟਰ ਨਹੀਂ ਆਇਆ।
ਮੈਂ ਸਾਨੂੰ ਕਹੀ ਜਾ ਰਹੇ ਆ ਕਿ ਹਾਂ ਠੀਕ ਹੈ, ਠੀਕ ਆ। ਜਦੋਂ ਸਵੇਰੇ ਡੈਥ ਹੋਈ, ਡੈਥ ਹੋਣ ਤੋਂ ਬਾਅਦ ਵੀ ਡਾਕਟਰਾਂ ਨੂੰ ਪਤਾ ਲੱਗ ਗਿਆ ਸੀ ਕਿ ਮਰੀਜ਼ ਦੀ ਡੈਥ ਹੋ ਗਈ ਆ। ਮਰੀਜ਼ ਦੀ ਡੈਥ ਹੋਣ ਤੋਂ ਬਾਅਦ ਵੀ ਕਲੀਅਰ ਨਹੀਂ ਕੀਤਾ ਗਿਆ ਕਿ ਡੈਥ ਹੋ ਗਈ ਆ।
ਉਹਦਾ ਜਿਹੜਾ ਬਲੱਡ ਯੂਰੀਆ ਲੈਵਲ ਸੀ, ਕ੍ਰੈਟੀਨਿਨ ਲੈਵਲ ਜਿਹੜਾ ਹਰ ਹਾਲਤ ਵਿੱਚ ਅੱਧੇ ਲੈਵਲ ਤੋਂ ਵੀ ਘੱਟ ਚਾਹੀਦਾ, ਪੁਆਇੰਟ ਪੰਜ ਤੋਂ ਵੀ ਘੱਟ ਚਾਹੀਦਾ, ਤੇ ਉਹਦਾ ਤਿੰਨ ਸੀ ਉਹ।
ਸਰ, ਜੇ ਜੇ ਪਤਾ ਸੀ ਕਿ ਪ੍ਰੋਬਲਮ ਹੈਗੀ ਹੈ ਤਾਂ ਰੈਫਰ ਕਰ ਦਿੰਦੇ।
ਤੇ ਇਹਦਾ ਦੇਖੋ, ਪਰਸੋਂ ਰਾਤੀ ਉਹ ਆਏ ਆ, ਠੀਕ ਹੈ, ਕੱਲ ਮਾਰਨਿੰਗ ਚ ਉਹਦਾ ਜਿਹੜਾ ਹੈਗਾ ਆ ਸਾਰੀ ਇਨਵੈਸਟੀਗੇਸ਼ਨ ਹੋ ਗਈ ਹੈ।
ਉਹ ਬੰਦਾ ਮਰ ਚੁੱਕਿਆ, ਮਰੀਜ਼ ਮਰ ਚੁੱਕਿਆ ਆ, ਪਰ ਨਰਸਾਂ ਨੂੰ ਆ ਕੇ ਜਦੋਂ ਨਰਸਾਂ ਨੂੰ ਮੇਰੇ ਤੋਂ ਪੁੱਛਿਆ ਗਿਆ, ਮੈਂ ਕਿਹਾ ਮੈਮ ਤੁਸੀਂ ਦੇਖ ਕਿਉਂ ਨਹੀਂ ਰਹੇ ਕਿ ਅੰਦਰ ਮਰੀਜ਼ ਮਰ ਗਿਆ, ਤੁਸੀਂ ਅਜੇ ਤੱਕ ਅੰਦਰ ਨਹੀਂ ਆਏ? ਉਹ ਮੈਨੂੰ ਮੋਹਰਿਓ ਕਹਿ ਰਹੀ ਹੈ, ਕਹਿੰਦੀ ਮੈਂ ਕੀ ਕਰਾਂ, ਤੂੰ ਅੱਗੇ ਜਾ ਕੇ ਗੱਲ ਕਰ। ਡਾਕਟਰਾਂ ਦੀ ਲਾਪਰਵਾਹੀ ਹੈ ਜੀ ਸਿਵਲ ਹਸਪਤਾਲ ਦੇ ਵਿੱਚ। ਅੱਜ ਤੋਂ ਕੁਛ ਟਾਈਮ ਪਹਿਲਾਂ, ਛੇ ਮਹੀਨੇ ਪਹਿਲਾਂ ਮੇਰੀ ਇੱਕ ਫਰੈਂਡ ਸੀ ਇਸੇ ਬੈੱਡ ਦੇ ਉੱਤੇ, ਉਹਦੀ ਮੰਮਾ ਦੀ ਵੀ ਡੈਥ ਹੋਈ। ਅਸੀਂ ਡਾਕਟਰਾਂ ਨੂੰ ਡਾਕਟਰਾਂ ਨੂੰ ਐਕਸ਼ਨ ਲਿੱਤਾ ਜਾਵੇ। ਪ੍ਰਾਈਵੇਟ ਦੇ ਵਿੱਚ ਜਦੋਂ ਜੌਬ ਤੇ ਲੱਗੇ ਹੁੰਦੇ ਆ, ਕਿਸੇ EMPLOYEE ਦੀ ਲਾਪਰਵਾਹੀ ਹੁੰਦੀ, ਉਹਨੂੰ ਰਿਜ਼ਾਈਨ ਦਿੱਤਾ ਜਾਂਦਾ ਆ, ਜਾਂ ਜਿਹੜੀਆਂ ਇੱਥੇ ਨਰਸਾਂ ਬੇਪਰਵਾਹ ਨੇ ਉਹਨਾਂ ਨੂੰ ਨਰਸਾਂ ਨੂੰ ਕੱਢਿਆ ਜਾਵੇ। ਲੋਕ ਰੱਬ ਮੰਨਦੇ ਆ ਡਾਕਟਰਾਂ ਨੂੰ, ਜੇ ਇਹੋ ਜਿਹੇ ਰੱਬ ਆ ਤੇ ਸਾਨੂੰ ਇਹੋ ਜਿਹੇ ਰੱਬ ਨਹੀਂ ਚਾਹੀਦੇ।
ਸੋ ਅੰਦਰ ਸਾਡੀ ਬਾਡੀ ਦੇ ਵਿੱਚ ਕੀ ਘਟ ਰਿਹਾ, ਇਹਦੇ ਬਾਰੇ ਆਪਾਂ ਕੋਈ ਵੀ ਨਹੀਂ ਕੁਝ ਕਹਿ ਸਕਦੇ। ਹੁਣ ਆਪਾਂ ਸਾਰੇ ਖੜੇ ਹਾਂ, ਸਾਰੇ ਇੱਕ ਦੂਜੇ ਨਾਲ ਨਾਰਮਲੀ ਗੱਲ ਕਰ ਰਹੇ ਹਾਂ, ਦੇਖਣ ਵਾਲੇ ਨੇ ਇਹੀ ਕਹਿਣਾ ਠੀਕ ਹੈ, ਠੀਕ ਹੈ ਨਾ, ਬਟ ਇਹ ਤੇ ਆਪਾਂ ਜਦੋਂ ਟੈਸਟ ਕਰਵਾਉਂਦੇ ਹਾਂ ਉਸ ਵੇਲੇ ਹੀ ਆਪਾਂ ਨੂੰ ਪਤਾ ਲੱਗਦਾ ਹੈਗਾ ਕਿ ਕੀ ਮਤਲਬ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦਾ ਸਿਵਲ ਹਸਪਤਾਲ, ਜਿਹੜਾ ਸਿਵਲ ਹਸਪਤਾਲ ਆ Ludhiana ਦਾ, ਕਈ ਸਮ ਸਮੱਸਿਆ ਦਾ ਜਿਹੜਾ ਹੱਲ ਨਹੀਂ ਕਰ ਪਾਉਂਦਾ, ਸਮੱਸਿਆ ਜਿਹੜੀ ਉਹਦੇ ਸਿਰ ਦੇ ਉੱਤੇ ਬਣੀ ਰਹਿੰਦੀ ਹੈ। Ludhiana Civil Hospital ਅਕਸਰ ਸੁਰਖੀਆਂ ਵੀ ਬਣਿਆ ਰਹਿੰਦਾ। ਸੁਰਖੀਆਂ ਇਸ ਕਰਕੇ ਬਣਿਆ ਰਹਿੰਦਾ Ludhiana Civil Hospital ਕਿ ਸਿਵਲ ਹਸਪਤਾਲ ਦੀ ਤੁਹਾਨੂੰ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਅੱਜ ਸਵੇਰ ਨੂੰ ਇੱਕ ਔਰਤ ਜਿਹੜੀ ਹੈ, ਜਿਹਦੀ ਇਲਾਜ ਦੌਰਾਨ ਜਿਹੜੀ ਹੈ ਮੌਤ ਹੋ ਜਾਂਦੀ ਹੈ। ਉਸਦੇ ਪਰਿਵਾਰਿਕ ਜਿਹੜੇ ਮੈਂਬਰ ਨੇ, ਜਿਨ੍ਹਾਂ ਅ, ਪਰਮਜੀਤ ਕੌਰ, ਜਿਹੜੇ ਉਹ ਲਗਾਤਾਰ ਜਦੋਂ ਇਲਾਜ ਦੌਰਾਨ ਜਦੋਂ ਉੱਥੇ ਜਿਹੜੇ nurse ਹੁੰਦੇ ਨੇ, ਉਹਨਾਂ ਨੂੰ ਜਦੋਂ ਉਹ ਕਹਿੰਦੇ ਨੇ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ ਤੇ ਉਹਨਾਂ ਨਾਲ ਹਾਲ ਚਾਲ ਪੁੱਛ ਲਓ ਤੇ ਉਹਨਾਂ ਦੀ ਜਿਹੜੀ ਕੇਅਰ ਕਰ ਲਓ, ਲੇਕਿਨ ਫੋਨ ਦੇ ਵਿੱਚ ਮਸ਼ਰੂਫ ਹੋਣ ਕਰਕੇ ਉਹ ਜਿਹੜੇ ਸਟਾਫ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਧਿਆਨ ਨਹੀਂ ਰੱਖਦੇ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਸਿਵਲ ਹਸਪਤਾਲ ਦੇ ਵਿੱਚ ਬੜਾ ਵੱਡਾ ਜਿਹੜਾ ਹੰਗਾਮਾ ਦੇਖਣ ਨੂੰ ਮਿਲਦਾ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਇਹ ਉਹੀ ਸਿਵਲ ਹਸਪਤਾਲ ਹੈ ਜੋ ਲਗਾਤਾਰ ਸੁਰਖੀਆਂ ਬਟੋਰਦਾ, Ludhiana ਸ਼ਹਿਰ ਦਾ ਇੱਕ ਵੱਡਾ ਨਾਮੀ ਸਿਵਲ ਹਸਪਤਾਲ, ਜਿੱਥੇ ਕਿਹਾ ਜਾਂਦਾ ਕਿ ਹਰ ਸੁਰੱਖਿਆ, ਹਰ ਇਲਾਜ ਜਿਹੜਾ ਤੁਹਾਨੂੰ ਮਿਲੇਗਾ। ਲੇਕਿਨ ਇੱਥੇ ਕਈ ਵਾਰ ਜਿਹੜਾ ਇੱਥੇ ਐਮਰਜੈਂਸੀ ਦੇ ਵਿੱਚ ਭੰਨ ਤੋੜ ਕੀਤੀ ਜਾਂਦੀ ਹੈ ਤੇ ਇੱਥੇ ਕਈ ਜਿਹੜੇ ਨੇ ਪੇਸ਼ੈਂਟ ਜਿਹੜੇ ਉਹਨਾਂ ਦੇ ਨਾਲ ਜਿਹੜਾ ਨਾ ਮਿਸ ਬਿਹੇਵ ਕੀਤਾ ਜਾਂਦਾ ਜਾਂ ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ। ਇਹ ਤੁਸੀਂ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ ਸੁਣ ਸਕਦੇ ਹੋ ਤੁਸੀਂ, ਪਰਿਵਾਰ ਦੇ ਮੈਂਬਰਾਂ ਦਾ ਕੀ ਆਰੋਪ ਹੈ।
ਮੇਰੇ ਮਾਸੀ ਜੀ ਐਡਮਿਟ ਨੇ।
ਕੀ ਹੋਇਆ ਕੀ?
ਉਹਨਾਂ ਨੂੰ ਜਸਟ ਫੀਵਰ ਸੀਗਾ, ਪਰਸੋਂ ਐਡਮਿਟ ਕਰਵਾਇਆ ਸੀ। ਇੱਥੇ ਹੀ ਕੋਈ ਲੜਕਾ ਲੱਗਿਆ, ਉਹਨਾਂ ਨੂੰ ਫੋਨ ਕਰਕੇ ਅਤੇ ਐਡਮਿਟ ਕਰਾਉਣ ਤੋਂ ਬਾਅਦ ਆਯੁਸ਼ਮਾਨ ਕਾਰਡ ਵਗੈਰਾ ਔਨ ਕਰਵਾਇਆ। ਔਨ ਕਰਵਾਉਣ ਤੋਂ ਬਾਅਦ ਰਿਪੋਰਟਾਂ ਕਰਾਈਆਂ ਅਤੇ ਨੋਰਮਲ ਇਨਫੈਕਸ਼ਨ ਆਈ ਸੀ ਅਤੇ ਫੀਵਰ ਸੀ। ਡਾਕਟਰਾਂ ਨੂੰ ਸਭ ਨੂੰ ਪਤਾ ਵੀ ਸੀਗਾ ਕਿ ਇਹਨਾਂ ਨੂੰ ਇਹ ਇਹਨਾਂ ਦੀ ਕੋਈ ਲੀਵਰ 'ਚ ਔਰ ਕਿਡਨੀ 'ਚ ਇਨਫੈਕਸ਼ਨ ਵੀ ਕੋਈ ਆਈ ਸੀਗੀ। ਡਾਕਟਰਾਂ ਨੂੰ ਸਾਰਾ ਕੁਛ ਪਤਾ ਹੋਣ ਦੇ ਬਾਵਜੂਦ ਵੀ ਨਰਸਾਂ ਨੂੰ, ਸਟਾਫ ਨੂੰ ਸਮਝਾਇਆ ਨਹੀਂ ਸਮਝਾਇਆ ਪਤਾ ਨਹੀਂ ਆ। ਪੂਰੀ ਰਾਤ ਕਿਸੇ ਵੀ ਨਰਸ ਨੇ ਨਹੀਂ ਪੁੱਛਿਆ, ਈਵਨ ਕਿ ਨਾ ਕੋਈ ਪੁੱਛਿਆ ਗਿਆ ਕਿ ਹਾਂ ਵੀ ਕੌਣ ਹੈਗਾ ਮਰੀਜ਼ ਦੇ ਨਾਲ, ਕੌਣ ਨਹੀਂ ਹੈਗਾ, ਨਾ ਕੋਈ ਡਰਿਪ ਲੱਗੀ। ਮੈਂ ਸਾਨੂੰ ਕਹੀ ਜਾ ਰਹੇ ਆ ਕਿ ਹਾਂ ਠੀਕ ਹੈ, ਠੀਕ ਆ। ਜਦੋਂ ਸਵੇਰੇ ਡੈਥ ਹੋਈ, ਡੈਥ ਹੋਣ ਤੋਂ ਬਾਅਦ ਵੀ ਡਾਕਟਰਾਂ ਨੂੰ ਪਤਾ ਲੱਗ ਗਿਆ ਸੀ ਕਿ ਮਰੀਜ਼ ਦੀ ਡੈਥ ਹੋ ਗਈ ਆ। ਮਰੀਜ਼ ਦੀ ਡੈਥ ਹੋਣ ਤੋਂ ਬਾਅਦ ਵੀ ਕਲੀਅਰ ਨਹੀਂ ਕੀਤਾ ਗਿਆ ਕਿ ਡੈਥ ਹੋ ਗਈ ਆ। ਮੇਰੇ ਮਾਮੀ ਜੀ ਰਾਤ ਦੇ ਇੱਥੇ ਆ, ਮੇਰਾ ਬ੍ਰਦਰ ਇੱਥੇ ਆ। ਮੇਰੇ ਬ੍ਰਦਰ ਨੇ ਨਰਸਾਂ ਨੂੰ ਬੁਲਾਇਆ ਕਿ ਮੈਨੂੰ ਲੱਗ ਰਿਹਾ ਮੇਰੀ ਮੰਮੀ ਬੋਲ ਨਹੀਂ ਰਹੀ, ਪਲੀਜ਼ ਇੱਕ ਮਿੰਟ ਲਈ ਆ ਕੇ ਦੇਖੋ। ਨਰਸ ਉੱਥੇ ਖੜ੍ਹੀ ਫੋਨ ਚਲਾ ਰਹੀ ਆ ਅਤੇ ਕਹਿ ਰਹੀ ਆ ਪੰਜ ਮਿੰਟ ਦਿਓ, ਦੋ ਮਿੰਟ ਦਿਓ, ਐਵੇਂ ਕਹਿ ਕੇ ਉਹਨੇ ਆ ਹੁਣ ਤੱਕ ਦਾ ਟਾਈਮ ਕੱਢਤਾ। ਫਿਰ ਮਾਮੀ ਜੀ ਨੇ ਫੋਨ ਕੀਤਾ, ਮਾਮੀ ਕਹਿੰਦੇ ਇੱਕ ਵਾਰ ਤੁਸੀਂ ਆ ਕੇ ਦੇਖ ਲਓ, ਉਹ ਬੋਲਦੇ ਨਹੀਂ ਹੈਗੇ। ਅਸੀਂ ਇੱਥੇ ਆਏ ਹਾਂ, ਸਾਨੂੰ ਕੋ ਸਾਨੂੰ ਕੀ ਕੋਈ ਵੀ ਬੰਦਾ ਦੇਖ ਕੇ ਦੱਸ ਸਕਦਾ ਕਿ ਉਹ ਬੰਦਾ ਮਰ ਚੁੱਕਿਆ, ਉਹ ਮਰੀਜ਼ ਮਰ ਚੁੱਕਿਆ ਆ। ਪਰ ਨਰਸਾਂ ਨੂੰ ਆ ਕੇ, ਜਦੋਂ ਨਰਸਾਂ ਨੂੰ ਮੇਰੇ ਤੋਂ ਪੁੱਛਿਆ ਗਿਆ, ਮੈਂ ਕਿਹਾ ਮੈਮ ਤੁਸੀਂ ਦੇਖ ਕਿਉਂ ਨਹੀਂ ਰਹੇ ਕਿ ਅੰਦਰ ਮਰੀਜ਼ ਮਰ ਗਿਆ, ਤੁਸੀਂ ਅਜੇ ਤੱਕ ਅੰਦਰ ਨਹੀਂ ਆਏ? ਉਹ ਮੈਨੂੰ ਮੋਹਰਿਓ ਕਹਿ ਰਹੀ ਆ, ਕਹਿੰਦੀ ਮੈਂ ਕੀ ਕਰਾਂ, ਤੂੰ ਅੱਗੇ ਜਾ ਕੇ ਗੱਲ ਕਰ ਲਾ। ਐਨ
ਕਿੰਨੀ ਕਿੰਨੀ ਕੁ ਉਮਰ ਸੀਗੀ ਜਿਹਨਾਂ ਦੀ ਡੈਥ ਹੋਈ ਹੈ ਤੇ ਡੈਥ ਦਾ ਮੇਨ ਵੱਡਾ ਕਾਰਨ ਕੀ ਹੈ?
ਚੌਂਹਠ ਸਾਲ ਦੇ ਸੀ।
ਇਹਨਾਂ ਦਾ ਡੈਥ ਦਾ ਮੇਨ ਵੱਡਾ ਕਾਰਨ ਕੀ ਹੈ, ਕੀ ਹੋ ਸਕਦਾ?
ਡਾਕਟਰਾਂ ਦੀ ਲਾਪਰਵਾਹੀ ਹੈ ਜੀ ਸਿਵਲ ਹਸਪਤਾਲ ਦੇ ਵਿੱਚ। ਅੱਜ ਤੋਂ ਕੁਛ ਟਾਈਮ ਪਹਿਲਾਂ, ਛੇ ਮਹੀਨੇ ਪਹਿਲਾਂ ਮੇਰੀ ਇੱਕ ਫਰੈਂਡ ਸੀ ਇਸੇ ਬੈੱਡ ਦੇ ਉੱਤੇ, ਉਹਦੀ ਮੰਮਾ ਦੀ ਵੀ ਡੈਥ ਹੋਈ। ਡੈਥ ਹੋਣ ਤੋਂ ਬਾਅਦ ਅਸੀਂ ਬਹੁਤ ਰਿਕੁਐਸਟ ਕੀਤੀ, ਅਸੀਂ ਕਿਹਾ ਕਿ ਥੱਲਿਓ ਸਾਨੂੰ ਵੈਨ ਮੰਗਵਾ ਦਿਓ, ਅਸੀਂ ਲਾਸ਼ ਘਰੇ ਲੈ ਕੇ ਜਾਣੀ ਆ। ਇਹਨਾਂ ਨੇ ਵੈਨ ਵੀ ਨਹੀਂ ਮੰਗਵਾ ਕੇ ਦਿੱਤੀ। ਉਸ ਟਾਈਮ ਵੀ ਇਹ ਅਸੀਂ ਗੱਡੀ ਕਰਾ ਕੇ ਲੈ ਕੇ ਗਏ। ਅੱਜ ਦੇ ਟਾਈਮ ਵੀ ਇਹ ਆ, ਸਵੇਰ ਦੀ ਡੈਥ ਹੋਈ, ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ ਕਿ ਤੁਸੀਂ ਇਹਨੂੰ ਮਰੀਜ਼ ਨੂੰ ਲੈ ਕੇ ਕਿਵੇਂ ਜਾਣਾ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਡਾਕਟਰਾਂ ਨੂੰ ਡਾਕਟਰਾਂ ਨੂੰ ਐਕਸ਼ਨ ਲਿੱਤਾ ਜਾਵੇ। ਪ੍ਰਾਈਵੇਟ ਦੇ ਵਿੱਚ ਜਦੋਂ ਜੋਬ 'ਤੇ ਲੱਗੇ ਹੁੰਦੇ ਆ, ਕਿਸੇ EMPLOYEE ਦੀ ਲਾਪਰਵਾਹੀ ਹੁੰਦੀ, ਉਹਨੂੰ ਰਿਜ਼ਾਈਨ ਦਿੱਤਾ ਜਾਂਦਾ ਆ। ਜਾਂ ਜਿਹੜੀਆਂ ਇੱਥੇ ਨਰਸਾਂ ਬੇਪਰਵਾਹ ਨੇ, ਉਹਨਾਂ ਨੂੰ ਨਰਸਾਂ ਨੂੰ ਕੱਢਿਆ ਜਾਵੇ। ਲੋਕ ਰੱਬ ਮੰਨਦੇ ਆ ਡਾਕਟਰਾਂ ਨੂੰ, ਜੇ ਇਹੋ ਜਿਹੇ ਰੱਬ ਆ ਤਾਂ ਸਾਨੂੰ ਇਹੋ ਜਿਹੇ ਰੱਬ ਨਹੀਂ ਚਾਹੀਦੇ।
ਠੀਕ ਹੈ। ਕੀ ਨਾਮ ਹੈ ਭਾਜੀ ਤੁਹਾਡਾ?
ਕੀ ਨਾਮ ਹੈ ਜੀ?
ਚਰਨਜੀਤ ਸਿੰਘ ਜੀ।
ਕੌਣ ਸੀਗੇ ਤੁਹਾਡੇ ਜਿਹੜੇ ਐਡਮਿਟ ਸੀ?
ਮੇਰੇ ਮਦਰ ਸੀਗੇ ਜੀ।
ਅੱਛਾ।
ਕਦੋਂ ਐਡਮਿਟ ਕੀਤੇ ਸੀਗੇ ਜੀ? ਤਿੰਨ ਦਿਨ ਹੋ ਗਏ।
ਇਹ ਵੀਹ ਤਰੀਕ ਦੇ ਜੀ ਐਡਮਿਟ ਕੀਤੇ ਹੋਏ।
ਅੱਛਾ, ਕੀ ਪ੍ਰੋਬਲਮ ਕੀ ਸੀ?
ਐ ਬੁਖਾਰ ਸੀਗਾ ਜੀ, ਥੋੜ੍ਹੀ ਲੀਵਰ 'ਚ ਪ੍ਰੋਬਲਮ ਸੀਗੀ, ਇਨਫੈਕਸ਼ਨ ਸੀਗੀ।
ਅੱਛਾ ਜੀ।
ਹੁਣ ਕੀ ਹੋਇਆ ਤੁਹਾਡੀ ਮਦਰ ਨੂੰ?
ਅਤੇ ਕੱਲ੍ਹ ਦੇ ਤਾਂ ਬਿਲਕੁਲ ਠੀਕ ਸੀਗੇ ਜੀ, ਸਹੀ ਬੋ ਬੋਲਣ ਚੱਲਣ ਲੱਗ ਗਏ, ਰੋਟੀ ਪਾਣੀ ਖਾਣ ਲੱਗ ਗਏ ਸੀਗੇ ਜੀ। ਥੋੜ੍ਹਾ ਸਵੇਰੇ ਬੁਖਾਰ ਜਿਹਾ ਚੜ੍ਹਿਆ ਜੀ, ਨੋਰਮਲ ਜਿਹਾ। ਸੀਰੀਅਸ ਜੇ ਹੋਏ, ਮੈਨੂੰ ਲੱਗਿਆ ਸੀਰੀਅਸ ਆ, ਮੈਂ ਤਾਂ nurse ਨੂੰ ਬੁਲਾਉਣ ਗਿਆ ਜੀ। nurse ਨੂੰ ਬੁਲਾਉਣ ਗਿਆ ਅਤੇ ਉਹਨਾਂ ਨੇ ਅੱਗੇ ਜਵਾਬ ਦੇ ਦਿੱਤਾ ਜੀ, ਦਸ ਮਿੰਟ ਰੁਕੋ। ਮੈਂ ਫੇਰ ਦੁਬਾਰਾ ਗਿਆ, ਪਿੱਛੇ ਜਾ ਕੇ ਕੈਬਨ 'ਚ ਜਾ ਕੇ ਬਹਿ ਗਏ ਜੀ, ਫੋਨ ਚਲਾਉਣ ਲੱਗ ਗਏ। ਮੈਂ ਕਿਹਾ ਮੈਮ ਪਲੀਜ਼ ਜਲਦੀ ਆ ਜਾਓ ਜਾਂ ਡਾਕਟਰ ਨੂੰ ਬੁਲਾਓ, ਮਦਰ ਮੇਰੇ ਸੀਰੀਅਸ ਨੇ। ਕਿਆ ਫਿਰ ਉੱਥੋਂ ਜੀ ਉਂਗਲਾਂ ਨਾਲ ਇਸ਼ਾਰਾ ਕਰ ਦਿੰਦੇ ਜੀ, ਦੋ ਮਿੰਟ, ਪੰਜ ਮਿੰਟ, ਦੋ ਤਿੰਨ ਵਾਰੀ ਜਾ ਕੇ ਆਇਆ ਜੀ, ਕੋਈ ਨਹੀਂ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਜੀ। ਕੋਈ nurse ਨਹੀਂ ਲੱਭੀ, ਕੋਈ ਡਾਕਟਰ ਨਹੀਂ ਆਇਆ।
ਕੋਈ ਨਹੀਂ ਆਇਆ। ਫਿਰ ਇੱਕ ਲੜਕਾ ਆਇਆ, ਡਾਕਟਰ ਆਇਆ, ਉਹਨੇ ਆ ਕੇ ਦੇਖਿਆ ਬੁਖਾਰ ਆ, ਉਹਨੇ ਆ ਕੇ ਬਸ ਡਰਿਪ ਲਗਾਤੀ, ਆਪਣਾ ਕੰਮ ਕਰਕੇ ਚਲਾ ਗਿਆ।
ਰਾਤ ਦੇ ਸਮੇਂ ਸਟਾਫ ਕਿੰਨਾ ਕੁ ਸੀਗਾ ਇੱਥੇ ਮੌਜੂਦ, ਕਿੰਨਾ ਕੁ ਸਟਾਫ?
ਕੋਈ ਨਹੀਂ ਸੀਗਾ ਜੀ, ਸਿਰਫ ਇੱਕ nurse ਬੈਠੀ ਸੀਗੀ, ਇੱਕ ਲੜਕਾ ਸੀਗਾ ਜਿਹੜਾ ਰਾਤ ਦਾ ਘੁੰਮਦਾ ਸੀਗਾ। ਇੱਕ nurse ਆ, ਉਹ ਵੀ ਸਵੇਰੇ ਆਈ ਸੀਗੀ ਸੱਤ ਕੁ ਵਜੇ, ਉਹ ਵੀ ਆ ਕੇ ਇੱਥੇ ਬਹਿ ਗਈ। ਉਹਨੂੰ ਵੀ ਆਵਾਜ਼ਾਂ ਮਾਰਦਾ ਰਿਹਾ ਪਰ ਉਹ ਨਹੀਂ ਆਈ।
ਜਿੱਥੇ ਤੁਹਾਡੇ ਮਤਲਬ ਐਡਮਿਟ ਸੀਗੇ, ਉਸ ਵਾਰਡ ਦੇ ਵਿੱਚ ਕਿੰਨੇ ਕੁ ਮਰੀਜ਼ ਸੀਗੇ ਉਸ ਟਾਈਮ?
ਹੋਰ ਕੋਈ ਨਹੀਂ ਸੀਗਾ ਜੀ। ਉਹ 'ਚ ਅੱਠ ਮਰੀਜ਼ ਸੀਗੇ ਜੀ, ਸੱਤ ਅੱਠ ਅੱਠ ਮਰੀਜ਼ ਸੀ।
ਅੱਠ ਮਰੀਜ਼ ਦੇ ਲਈ ਇੱਕ ਇੱਕ
ਇੱਕ ਨੂੰ ਰਾਤ ਛੁੱਟੀ ਮਿਲ ਗਈ, ਸੱਤ ਮਰੀਜ਼।
ਅੱਠ ਦੇ ਲਈ ਇੱਕ ਮਤਲਬ nurse ਛੱਡੀ ਗਈ ਸੀ?
ਕੋਈ nurse ਨਹੀਂ ਸੀਗੀ ਰਾਤ, ਕੋਈ nurse ਨਹੀਂ ਸੀ। ਇਹਨਾਂ ਨੇ ਦੇਖਿਆ ਵੀ ਪੇਸ਼ੈਂਟ ਸੁੱਤੇ ਹੋਇਆ, ਇਹਨਾਂ ਨੇ ਕੁੰਡਾ ਲਾ ਕੇ ਆਪਣਾ ਚਲੇ ਗਏ ਇਹ ਜੀ ਸਾਰੇ ਇੱਥੋਂ ਆਫਿਸ 'ਚ ਆਪਣੇ ਉੱਠ ਕੇ।
ਮਤਲਬ ਤੁਸੀਂ ਆਪਣੀ ਮਦਰ ਦੀ ਜਿਹੜੀ ਡੈਥ ਹੋਈ ਹੈ, ਉਸ ਦਾ ਵੱਡਾ ਕਾਰਨ ਕਿਹਨੂੰ ਕਹਿ ਸਕਦੇ ਹੋ?
ਮੈਂ ਇਹ ਨਰਸਾਂ ਦੇ ਖਿਲਾਫ ਹੀ ਬੋਲੂੰਗਾ ਜੀ।
ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਲੇਡੀਜ਼ ਦੀ ਮੌਤ ਹੋ ਗਈ ਹੈ, ਕੀ ਕਹਿਣਾ ਚਾਹੋਗੇ ਕਿ ਇਹ ਡਾਕਟਰ ਰੱਬ ਦਾ ਰੂਪ ਕਿਹਾ ਜਾਂਦਾ ਆ ਤੇ ਅੱਜ ਉਸ ਲੇਡੀ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਰੱਬ ਦਾ ਰੂਪ ਕਿਹਾ ਜਾਂਦਾ ਹੈਗਾ ਆ ਔਰ ਸਾਡੇ ਡਾਕਟਰ ਨੇ ਜਿਹੜਾ ਹੈਗਾ ਪੂਰੀ ਤਸੱਲੀ ਨਾਲ ਦੇਖਿਆ ਵੀ ਹੈ। ਬਾਕੀ ਉਹਨਾਂ ਦੀ ਡਾਕਟਰ ਨਾਲ ਹੀ ਉਹਨਾਂ ਦਾ ਇਹ ਰੋਸਾ ਹੈਗਾ ਆ ਕਿ ਜਿਹੜਾ ਸਟਾਫ ਨੇ ਉਹਨਾਂ ਨੂੰ ਰਾਤੀ ਨਹੀਂ ਦੇਖਿਆ। ਅਸੀਂ ਉਹਨਾਂ ਦੇ ਮਤਲਬ ਪਹਿਲਾਂ ਤਾਂ ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਨਾਲ ਸ਼ਰੀਕ ਆ। ਇਨਸਾਨੀ ਜਾਮਾ ਮਾਲਕ ਨੇ ਚੁਰਾਸੀ ਲੱਖ ਜੂਨਾਂ ਜਿਹੜੀਆਂ ਹੈਗੀਆਂ ਭੁਗਤਣ ਤੋਂ ਬਾਅਦ ਜਿਹੜਾ ਹੈਗਾ ਇਨਸਾਨੀ ਜਾਮਾ ਤੇ, ਬਟ ਇਹ ਵੀ ਨਾਲ ਸੱਚਾਈ ਹੈ ਕਿ ਜਿਹੜਾ ਜੀਵ ਆਇਆ ਹੈਗਾ, ਇਨਕਲੂਡਿੰਗ ਅਸ, ਜਿਹੜਾ ਆਇਆ ਉਹਨੇ ਜਾਣਾ ਹੀ ਆ ਜਦੋਂ, ਠੀਕ ਹੈ।
ਸਰ, ਆਰੋਪ ਲਗਾਏ ਨੇ ਕਿ ਉਹਨਾਂ ਨੇ
ਬਟ ਇਹ ਗਏ ਆ ਗਏ ਆ ਸਾਨੂੰ ਬੜਾ ਦੁੱਖ ਹੋਇਆ। ਜੇ ਸਾਡੇ ਸਟਾਫ ਦੀ ਗਲਤੀ ਹੈ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਜਿਹੜਾ ਹੈਗਾ ਰਿਟਨ ਕੰਪਲੇਂਟ ਦਿਓ, ਅਸੀਂ ਉਸ 'ਤੇ ਜ਼ਰੂਰ ਜਿਹੜੀ ਬਣਦੀ ਢੁਕਵੀਂ ਕਾਰਵਾਈ ਹੈ ਉਹ ਕਰਾਂਗੇ।
ਸਰ, ਉਹ ਰਾ- ਅ, ਪਰਿਵਾਰ ਵਾਲੇ ਦਾ ਆਰੋਪ ਆ ਕਿ ਸਾਰੀ ਰਾਤ ਡਾਕਟਰ ਫੋਨ ਚਲਾਉਂਦੇ ਰਹੇ ਆ, ਮਰੀਜ਼ ਨੂੰ ਕੋਈ ਇਹਨਾਂ ਟ੍ਰੀਟਮੈਂਟ ਨਹੀਂ ਦਿੱਤਾ, ਨਾ ਗਲੂਕੋਜ਼ ਲਾਇਆ।
ਮੈਂ ਉਹਨਾਂ ਨੂੰ ਕਿਹਾ
ਹਲਕੀ ਜਿਹੀ ਪ੍ਰੋਬਲਮ ਸੀ, ਬੁਖਾਰ ਸੀ ਤੇ ਇਨਫੈਕਸ਼ਨ ਸੀਗੀ।
ਨਹੀਂ ਜੀ, ਪ੍ਰੋਬਲਮ ਹਲਕੀ ਨਹੀਂ ਸੀ। ਪ੍ਰੋਬਲਮ ਉਹਦੇ ਜਿਹੜੇ ਟੀ ਐਲ ਸੀ ਸੈੱਲ ਜਿਹੜੇ ਅੱਠ ਹਜ਼ਾਰ ਚਾਹੀਦੇ, ਉਹ ਛਪੰਜਾ ਹਜ਼ਾਰ ਉਹਦੇ ਸੈੱਲ ਸੀ। ਐਂਡ ਜਿਹੜਾ ਯੂਰੀਆ ਜਿਹੜਾ ਹੈਗਾ ਆ ਨਾਰਮਲੀ ਅਠਾਈ ਤੱਕ ਚਾਹੀਦਾ, ਇੱਕ ਸੌ ਅਠਾਰਾਂ ਉਹਦਾ ਜਿਹੜਾ ਬਲੱਡ ਯੂਰੀਆ ਲੈਵਲ ਸੀ। ਕ੍ਰੈਟੀਨਿਨ ਲੈਵਲ ਜਿਹੜਾ ਹਰ ਹਾਲਤ ਵਿੱਚ ਅੱਧੇ ਲੈਵਲ ਤੋਂ ਵੀ ਘੱਟ ਚਾਹੀਦਾ, ਪੁਆਇੰਟ ਫਾਈਵ ਤੋਂ ਵੀ ਘੱਟ ਚਾਹੀਦਾ, ਅਤੇ ਉਹਦਾ ਤਿੰਨ ਸੀ ਉਹ।
ਸਰ, ਜੇ ਦੇਖਿਆ
ਸਰ, ਜੇ ਜੇ ਪਤਾ ਸੀ ਜੇ ਐਡੀ ਵੱਡੀ ਪ੍ਰੋਬਲਮ ਹੈਗੀ ਹੈ ਤਾਂ ਰੈਫਰ ਕਰ ਦਿੰਦੇ।
ਅਤੇ ਇਹਦਾ ਦੇਖੋ, ਪਰਸੋਂ ਰਾਤੀ ਉਹ ਆਏ ਆ, ਠੀਕ ਹੈ। ਕੱਲ੍ਹ ਮਾਰਨਿੰਗ 'ਚ ਉਹਦਾ ਜਿਹੜਾ ਹੈਗਾ ਆ ਸਾਰੀ ਇਨਵੈਸਟੀਗੇਸ਼ਨ ਹੋ ਗਈ ਹੈ, ਠੀਕ ਹੈ। ਬੰਦਾ ਉਸ ਤੋਂ ਬਾਅਦ ਜਦੋਂ ਵੀ ਆਉਂਦਾ ਹੈਗਾ ਆ, ਜੇ ਰੈਫਰ ਕਰਦੇ ਕੋਈ ਦਿੱਕਤ ਆ ਜਾਂਦੀ, ਸਭ ਤੋਂ ਪਹਿਲਾਂ ਜੋ ਉੱਥੇ ਫਲੂਇਡ ਬੋਲਸਿਸ ਹੈਗੇ ਆ ਉਹਨੂੰ ਦੇਣੇ ਬਣਦੇ ਸੀ, ਉਹ ਦਿੱਤੇ ਗਏ। ਅੱਜ ਜਿਹੜਾ ਹੈਗਾ ਉਹਨਾਂ ਦੀ ਇਹ ਪਲੈਨਿੰਗ ਕੀਤੀ ਗਈ ਸੀ ਕਿ ਮਾਰਨਿੰਗ ਟਾਈਮ ਉਹਨਾਂ ਦੇ ਟੈਸਟ ਰਿਪੀਟ ਕਰਾਵਾਂਗੇ, ਜੇ ਕੋਈ ਡਾਇਲਸਿਸ ਵਗੈਰਾ ਦੀ ਲੋੜ ਪੈਂਦੀ ਹੈ ਜਾਂ ਕੋਈ ਹੋਰ ਵੀ ਮਤਲਬ ਸਾਨੂੰ ਲੱਗਦਾ ਕੰਡੀਸ਼ਨ ਵਰਸਨ ਹੁੰਦੀ ਹੈ, ਤੇ then ਅਸੀਂ ਜਿਹੜਾ ਹੈਗਾ ਆ ਉਸ 'ਤੇ ਚੀਜ਼ 'ਤੇ ਅਮਲ ਕਰਾਂਗੇ। ਕਿਉਂਕਿ ਜਿਹੜੀ ਇਨਫੈਕਸ਼ਨ ਪੰਜਾਹ ਹਜ਼ਾਰ ਸੀ, ਇਹਦੇ ਲਈ ਪਹਿਲਾਂ ਜਿਹੜੇ ਹੈਗੇ ਆ ਇੰਜੈਕਸ਼ਨ ਜਿਹੜੇ ਉਹਨੂੰ ਸ਼ੁਰੂ ਕੀਤੇ ਸੀ, ਉਸ ਤੋਂ ਕੱਲ੍ਹ ਸ਼ਾਮ ਨੂੰ ਹੀ ਜਿਹੜਾ ਹੈਗਾ ਆ ਉਹਦੇ ਇੰਜੈਕਸ਼ਨ ਸਟੈਪ ਅਪ ਕਰ ਦਿੱਤੇ ਗਏ ਸੀ। ਅਤੇ ਮਾਰਨਿੰਗ ਟਾਈਮ ਅਸੀਂ ਦੇਖਣਾ ਸੀ ਵੀ ਇਹਦੇ ਟੀ ਐਲ ਸੀ ਜਿਹੜੇ ਹੈਗੇ ਕਿੱਦਾਂ, how ਦਾ ਮਤਲਬ ਬਾਡੀ is behaving. ਦੇਖੋ, ਬਾਹਰੋਂ ਆਪਾਂ ਸਾਰੇ ਜਿਹੜੇ ਹੈਗੇ ਆ ਦੇਖਣ ਨੂੰ ਠੀਕ ਲੱਗਦੇ ਆ, ਬਟ ਅੰਦਰ ਕਿਸੇ ਨੂੰ ਬਲੱਡ ਪ੍ਰੈਸ਼ਰ ਹੁੰਦਾ, ਕਿਸੇ ਨੂੰ ਕੁਛ ਹੁੰਦਾ। ਸੋ ਅੰਦਰ ਸਾਡੀ ਬਾਡੀ ਦੇ ਵਿੱਚ ਕੀ ਘਟ ਰਿਹਾ, ਇਹਦੇ ਬਾਰੇ ਆਪਾਂ ਕੋਈ ਵੀ ਨਹੀਂ ਕੁਛ ਕਹਿ ਸਕਦੇ। ਹੁਣ ਆਪਾਂ ਸਾਰੇ ਖੜ੍ਹੇ ਹਾਂ, ਸਾਰੇ ਇੱਕ ਦੂਜੇ ਨਾਲ ਨਾਰਮਲੀ ਗੱਲ ਕਰ ਰਹੇ ਹਾਂ।
ਦੇਖਣ ਵਾਲੇ ਨੇ ਇਹੀ ਕਹਿਣਾ ਠੀਕ ਹੈ, ਠੀਕ ਹੈ ਨਾ, ਬਟ ਇਹ ਤੇ ਆਪਾਂ ਜਦੋਂ ਟੈਸਟ ਕਰਵਾਉਂਦੇ ਹਾਂ ਉਸ ਵੇਲੇ ਹੀ ਆਪਾਂ ਨੂੰ ਪਤਾ ਲੱਗਦਾ ਹੈਗਾ ਕਿ ਕੀ ਮਤਲਬ ਸਿਸਟਮ ਹੈਗਾ।
ਸਰ, ਜਿਹੜੇ ਜਿਹੜੇ ਪਰਿਵਾਰ ਵਾਲੇ ਆਰੋਪ ਲਗਾਏ ਆ ਕਿ ਸਾਰੇ ਫੋਨ ਚਲਾਉਂਦੇ ਰਹੇ ਆ ਕਿ ਟ੍ਰੀਟਮੈਂਟ ਸਹੀ ਨਹੀਂ ਮਿਲਿਆ, ਉਹਦੇ ਕਰਕੇ ਡੈਥ ਹੋਈ ਆ, ਕਿ ਕੀ ਜੇ ਇਹ ਜੇ ਇਹਦੇ 'ਚ ਸੱਚਾਈ ਪਾਈ ਗਈ, ਡਾਕਟਰਾਂ ਤੇ ਕਾਰਵਾਈ ਹੋਏਗੀ?
ਮੈਂ ਇਹ ਭਾਈ ਸਾਹਿਬ ਸਾਡੇ ਬਿਲਕੁਲ ਜੀ, ਬਿਲਕੁਲ ਹੋਏਗੀ, ਕਿਉਂ ਨਹੀਂ। ਮੈਂ ਭਾਈ ਸਾਹਿਬ ਉਹਨਾਂ ਦੇ ਨਾਲ ਬੈਂਕ ਮੈਨੇਜਰ ਰਿਟਾਇਰ ਹੋਏ ਆ, ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ ਆ ਔਰ ਇਹਨਾਂ ਨੂੰ ਇਹ ਕਿਹਾ ਹੈਗਾ ਕਿ ਤੁਸੀਂ ਕੋਈ ਗੱਲ ਨਹੀਂ, ਸਾਨੂੰ ਕੰਪਲੇਂਟ ਦਿਓ, ਜੋ ਵੀ ਹੈਗਾ ਆ ਅਸੀਂ ਇਹਦੇ 'ਤੇ ਪੂਰੇ ਪੂਰਾ ਜਿਹੜਾ ਹੈਗਾ ਇਹਨਾਂ ਦਾ ਇਨਸਾਫ ਕੀਤਾ ਜਾਵਾਂਗੇ। ਜੇ ਸਟਾਫ ਦੀ ਇੱਥੋਂ ਗਲਤੀ ਹੈ ਤੇ then ਬਕਾਇਦਾ ਅਸੀਂ ਹਾਇਰ ਅਥਾਰਟੀਜ਼ ਨੂੰ ਜਿਹੜਾ ਹੈਗਾ ਉਹਦੀ ਰਿਪੋਰਟ ਬਣਾ ਕੇ ਲਿਖਾਂਗੇ। ਠੀਕ ਹੈ ਜੀ।
ਉੱਥੋਂ ਹੀ ਜਦੋਂ ਐਸਐਮਓ ਰਣਦੀਪ ਸਿੰਘ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਇਹ ਮਾੜੀ ਗੱਲ ਹੈ ਕਿ ਜਿਹੜੇ ਸਾਡੇ ਸਟਾਫ ਵੱਲੋਂ ਜਿਹੜਾ ਅਣਗਹਿਲੀ ਜਿਹੜੀ ਹੈ ਵਰਤੀ ਗਈ ਹੈ, ਉਹ ਵਰਤਣੀ ਨਹੀਂ ਚਾਹੀਦੀ ਸੀ, ਕਿਉਂਕਿ ਸਾਡੇ ਡਾਕਟਰਾਂ ਵੱਲੋਂ ਬਿਲਕੁਲ ਇਲਾਜ ਪ੍ਰੋਪਰ ਕੀਤਾ ਜਾ ਰਿਹਾ ਸੀ, ਲੇਕਿਨ ਜਿਸ ਸਟਾਫ ਨੇ ਜਿਹੜੀ ਹਰਕਤ ਕੀਤੀ, ਉਹ ਫੋਨ ਦੇ ਵਿੱਚ ਲੱਗੇ ਹੋਏ ਸੀਗੇ, ਉਹਨਾਂ ਖਿਲਾਫ ਪਰਿਵਾਰ ਦੇ ਮੈਂਬਰ ਜਿਹੜੇ ਕੰਪਲੇਂਟ ਦੇਣ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾ ਸਕਦੀ ਹੈ। ਲੇਕਿਨ ਸਿਵਲ ਹਸਪਤਾਲ Ludhiana ਸੁਰਖੀਆਂ ਬਟੋਰਦਾ ਨਜ਼ਰ ਆਉਂਦਾ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਇਲਾਜ ਕਰਾਉਣ ਤਾਂ ਆਉਂਦੇ ਹੋ, ਲੇਕਿਨ ਇੱਥੇ ਸਟਾਫ ਤੋਂ ਖਾਸਾ ਦੂਰੀ ਬਣਾ ਕੇ ਰੱਖੋ, ਕਿਉਂਕਿ ਦੂਰੀ ਇਹ ਬਣਾ ਕੇ ਰੱਖੋ ਕਿ ਅਗਰ ਕੋਈ ਵੀ ਉਹ ਗਤੀਵਿਧੀ ਕਰਦੇ ਨੇ ਜਾਂ ਫੋਨ ਦੇ ਉੱਤੇ ਲੱਗਦੇ ਤਾਂ ਐਸਐਮਓ ਨੂੰ ਕੰਪਲੇਂਟ ਦੇਵੋ, ਕਿਉਂਕਿ ਉਹਨਾਂ ਦੇ ਇਲਾਜ ਦੌਰਾਨ ਹੀ ਜਿਹੜੀ ਹੈ ਮੌਤ ਹੁੰਦੀ ਹੈ। ਅਗਰ ਉਹ ਸਟਾਫ ਉੱਠ ਕੇ ਉਹਨਾਂ ਦਾ ਹਾਲ ਚਾਲ ਪੁੱਛ ਲੈਂਦਾ ਜਾਂ ਉਹਨਾਂ ਦਾ ਟ੍ਰੀਟਮੈਂਟ ਕਰ ਦਿੰਦਾ ਤੇ ਉਹ ਅੱਜ ਨੂੰ ਇਸ ਦੁਨੀਆ ਦੇ ਵਿੱਚ ਜੀਵਿਤ ਹੁੰਦੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.